ਹਜ਼ਰਤ ਇਬਰਾਹੀਮ ਨੂੰ ਖੁਦਾ ਨੇ ਪੁੱਛਿਆ, ਤੇਰਾ ਪਿਆਰ ਕਿਸ ਦੇ ਨਾਲ ਹੈ? ਉਹ ਅਜੇ ਵੀ ਭੁੱਲ ਗਿਆ, ਤੈਨੂੰ ਦੁਨੀਆ ਵਿੱਚ ਕਿਹੜੀ ਵਸਤੂ ਪਿਆਰੀ ਹੈ? ਅਜੇ ਵੀ ਉਹਨੇ ਪਿੱਛਾ ਕੀਤਾ ਇੱਕ ਫ਼ਕੀਰੀ ਜਾਂ ਸਾਧੂਆਂ 'ਚ ਰਹਿੰਦੇ, ਹੁਣ ਕਿਹੜਾ ਮੈਂ ਠੱਗਾਂ 'ਚ ਰਹਿਣਾ ਭਾਈ, ਖਲਾਸਿਆਂ 'ਚ ਰਹਿੰਦੇ ਹੁੰਦੇ, ਕਹਿੰਦੇ ਹੁੰਦੇ ਜਾਂ ਬਾਹਰ ਟਿੱਬਿਆਂ 'ਚ ਇੱਕ ਫ਼ਕੀਰੀ ਲੇਖ ਦੀ, ਇੱਕ ਭੇਖ ਦੀ, ਇੱਕ ਗਧੇ ਵਾਂਗੂ ਲੇਟ ਦੀ, ਇੱਕ ਪਿੱਛਾ ਮੁੜ ਮੁੜ ਦੇਖਦੀ, ਘਰ ਦੇ ਰਹਿਣਗੇ ਕਿ ਨਹੀਂ? ਆ ਲਓ ਮੈਂ ਲਿਆਇਆ, ਆ ਛਕ ਛਕਾ ਲਿਓ, ਫੇਰ ਹੋਰ ਲਿਆਉਣਾ। ਤਾਂ ਤੂੰ ਸੰਤ ਕਾਹਦਾ, ਤੂੰ ਤਾਂ ਲੁਟੇਰਾ ਹੈ। ਉਹ ਇੱਕ ਪਿੱਛਾ ਮੁੜ ਮੁੜ ਦੇਖਦੀ, ਇੱਕ ਗਧੇ ਵਾਂਗੂ ਲੇਟਦੀ, ਇੱਕ ਫ਼ਕੀਰੀ ਭੇਖ ਦੀ, ਇੱਕ ਲੇਖ ਦੀ, ਜਿਹਦੇ ਮਸਤਕ ਤੇ ਲਿਖਿਆ ਤੂੰ ਸਾਧ ਜ਼ਰੂਰ ਬਣੇਗਾ, ਤੂੰ ਬਣੇਗਾ ਜ਼ਰੂਰ। ਆ ਬੈਠੇ ਨੇ ਮਸਤਕ ਸੀ ਤੁਰੇ ਰਹੇ, ਇੱਕ ਨਹੀਂ ਤੁਰਿਆ, ਸੈਂਕੜੇ ਤੁਰੇ ਸੀ ਸਾਡੇ ਨਾਲ, ਮਗਰ ਤੁਰੇ ਨੇ, ਹਜ਼ਾਰਾਂ ਤੁਰੇ। ਜਿਹਦੇ ਇੱਥੇ ਲਿਖਿਆ ਕੋਈ ਦਿਨ ਆਊਗਾ, ਉਹ ਜੋਤਸ਼ੀ ਨੇ ਵੀ ਚਰਨ ਕਮਲ ਦੀ ਰੇਖਾ ਪੜ੍ਹ ਕੇ ਕਹਿ ਦਿੱਤਾ ਸੀ, ਇਹ ਅਮਰੂ ਜਿਹਨੂੰ ਲੋਕ ਅਮਰੂ ਨਿਥਾਵਾਂ ਕਹਿੰਦੇ ਸੀ, ਅਮਰਦਾਸ ਹੀ ਨਹੀਂ, ਤੂੰ ਕਿਸੇ ਸੱਚੇ ਤਖਤ ਦਾ ਪਾਤਸ਼ਾਹ ਬਣੇਗਾ ਕਿਸੇ ਦਿਨ। ਨਿਹਾ ਉਹ ਦਿਨ ਦੂਰ ਨਹੀਂ, ਉਹ ਦਿਨ ਦੂਰ ਨਹੀਂ। ਗੋਇਆ ਨੰਦ ਲਾਲ ਨੇ ਵੀ ਤਾਈਓ ਕਿਹਾ, ਉਹ ਭਾਗ ਸਾਡੇ ਲਿਖੀ ਫ਼ਕੀਰੀ, ਭਾਗ ਸਾਡੇ ਲਿਖੀ ਫ਼ਕੀਰੀ, ਭਾਗ ਸਾਡੇ ਲਿਖੀ ਫ਼ਕੀਰੀ, ਭਾਗ ਸਾਡੇ ਲਿਖੀ ਫ਼ਕੀਰੀ। ਸੋ ਮਸਤਕ ਧਰ ਲੀਤੀ, ਸੋ ਮਸਤਕ ਧਰ ਲੀਤੀ, ਸੋ ਮਸਤਕ ਧਰ ਲੀਤੀ, ਸੋ ਮਸਤਕ ਧਰ ਲੀਤੀ। ਭਾਗ ਸਾਡੇ ਲਿਖੀ ਫ਼ਕੀਰੀ, ਭਾਗ ਸਾਡੇ ਲਿਖੀ ਫ਼ਕੀਰੀ।
ਇੱਕ ਦਿਨ ਮੈਂਡੇ ਸਤਿਗੁਰ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ, ਪਾ ਗਏ ਸਾਡੇ ਲਿਖੀ ਫ਼ਕੀਰੀ। ਐਨੀ ਬਾਦਸ਼ਾਹੀਆਂ, ਐਨੀਆਂ ਕਲਮਾਂ ਦਾ ਧਨੀ, ਅਰਬੀ ਫਾਰਸੀ ਦਾ ਆਲਮ ਫਾਜ਼ਲ ਗੋਇਆ ਨੰਦ ਲੈ ਜਦ ਦਸ਼ਮੇਸ਼ ਜੀਆਂ ਦੇ ਚਰਨਾਂ 'ਚ। ਕਹਿੰਦੇ ਫਕੀਰ ਕੀ ਚਾਹੁੰਦਾ? ਕਲਮ ਬੰਦਗੀ, ਆਓ ਪਿਆਰ ਦਾ ਸਬੂਤ ਦਿਓ। ਪਿੱਛਾ ਮੁੜ ਕੇ ਤੇਰਾ ਪਿਆਰ ਕਿਸ ਨਾਲ ਹੈ? ਖੁਦ ਰੱਬ ਆਇਆ, ਆਵਾਜ਼ ਆਈ, ਰੱਬ ਨੇ ਆਵਾਜ਼ ਦੇ ਕੇ ਪੈਗੰਬਰੀ ਚ ਕਿਹਾ, ਹਜ਼ਰਤ ਇਬਰਾਹੀਮ ਕਿਸ ਨਾਲ ਪਿਆਰ ਹੈ ਤੇਰਾ? ਜਵਾਬ ਦੇ ਦਿੱਤਾ, ਮੇਰਾ ਪੁੱਤਰ ਪਿਆਰਾ ਹੈ ਮੈਨੂੰ ਤਾਂ। ਹਾ ਹਾ ਹਾ, ਤਾਂ ਮੈਨੂੰ ਨਾ ਨਾ ਪਿਆਰ ਕੀਤਾ। ਦੁਨੀਆ ਦੇ ਹਾਲ ਚਾਲ ਪੁੱਛਦੇ ਆ, ਤੇਰਾ ਕੀ ਹਾਲ ਹੈ, ਕੀ ਹਾਲ ਹੈ। ਕਵੀਆਂ ਦੀਆਂ ਬਹੁਤ ਵਿਚਾਰਾਂ ਨੇ ਇਸ ਦੇ ਉੱਤੇ, ਮੈਂ ਉਹ ਨਹੀਂ ਬੋਲਣਾ ਹੁਣ ਚਾਹੁੰਦਾ ਕਿਉਂਕਿ ਅੰਮ੍ਰਿਤ ਰਸ ਵਰਤਦਾ। ਕੀ ਹਾਲ ਹੈ ਤੇਰਾ, ਤੇਰੇ ਘਰਦਿਆਂ ਦਾ, ਤੇਰੇ ਮਾਂ ਪਿਓ ਦਾ, ਪਿੱਤਰ ਧੀਆਂ ਦਾ। ਪਰ ਕੋਈ ਇਹ ਗੱਲ ਨਹੀਂ ਪੁੱਛਦਾ ਤੇਰਾ ਰੱਬ ਤੇ ਗੁਰੂ ਨਾਲ ਕਿੰਨਾ ਕੁ ਪਿਆਰ ਹੈ। ਉਧਰ ਨਹੀਂ ਕੋਈ ਜਾਂਦਾ। ਤੇਰੀ ਮਹਾਂਪੁਰਖਾਂ ਨਾਲ, ਗੁਰੂਆਂ ਨਾਲ ਕਿਤਨੀ ਕੁ ਸਾਂਝ ਬਣ ਆਈ, ਤੇਰੇ ਤੇ ਕਿਤਨੇ ਕੁ ਪ੍ਰਸੰਨ ਹਨ, ਤੈਨੂੰ ਕੀ ਕੁਝ ਬਖਸ਼ਤਾ, ਤੇਰੀ ਮੰਜ਼ਿਲ ਕਿੱਥੇ ਕੁ ਪਹੁੰਚ ਗਈ, ਸਾਨੂੰ ਵੀ ਨਾਲ ਲੈ ਚੱਲਿਆ ਕਰ ਕਦੇ। ਇਹੋ ਜਿਹੇ ਸੱਜਣ ਕਦੇ ਮਿਲਦੇ ਨੇ?